ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ ਭਾਈ, ਜਿਸ ਵਿੱਚ ਪਾਤਸ਼ਾਹ ਜੀ ਦੇ ਸੋਲਾਂ ਸ਼ਲੋਕ ਸੰਪੂਰਨ ਹੋਏ ਹਨ। ਚਾਰ ਸੌ ਬਹੱਤਰ ਅੰਗ ਤੇ ਪਾਤਸ਼ਾਹ ਜੀ ਦਾ ਇਹ ਅਗਲਾ ਸ਼ਲੋਕ ਸਤਾਰਵਾਂ ਸ਼ਲੋਕ ਮਹਾਰਾਜ ਜੀ ਆਰੰਭ ਕਰਦੇ ਹਨ। ਆਓ ਸਤਿਗੁਰੂ ਜੀ ਸ਼ਬਦ ਦੀ ਰਮਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ। ਜੇ ਮੋਹਾ ਕਾ ਘਰ ਮੋਹੈ, ਹਰ ਮੋਹੇ ਪਿਤਰੀ ਦੇ। ਅੱਗੇ ਵਸਤ ਸਿਆਣੀਐ ਪਿਤਰੀ ਚੋਰ ਕਰੇ, ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਸਤਾਰਵਾਂ ਸ਼ਲੋਕ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਜਿਸ ਜਿਸ ਤਰ੍ਹਾਂ ਪਿਛਲੇ ਸ਼ਲੋਕਾਂ ਦੇ ਵਿੱਚ ਸਤਿਗੁਰਾਂ ਨੇ ਪੰਡਤ ਦੇ ਨਾਲ, ਬ੍ਰਾਹਮਣ ਦੇ ਨਾਲ, ਪੁਰੋਹਿਤ ਨਾਲ ਚਰਚਾ ਕਰਦੇ ਹੋਏ ਜੀਵਾਂ ਨੂੰ ਉਪਦੇਸ਼ ਬਖਸ਼ੇ, ਇਸੇ ਤਰ੍ਹਾਂ ਹੀ ਸਤਾਰਵਾਂ ਸ਼ਲੋਕ ਹੈ ਜਿਹਦੇ ਵਿੱਚ ਕੁਝ ਟੀਕਾਕਾਰ, ਲੇਖਕਾਰ ਸ਼ਲੋਕਾਂ ਦੀ ਸ਼ਬਦਾਂ ਦੀ ਥਾਨਕਾ ਦਿੰਦੇ ਹਨ।
ਤੇ ਉਹਦੇ ਨਾਲ ਕੀ ਹੁੰਦਾ ਹੈ, ਸ਼ਬਦ ਦੀ ਸਮਝ ਪੈ ਜਾਂਦੀ ਹੈ। ਹੋਰ ਕੋਈ ਕਾਰਨ ਨਹੀਂ ਹੁੰਦਾ ਥਾਨਕਾ ਦਾ। ਕਈ ਐਸੇ ਸ਼ਲੋਕ ਸ਼ਬਦ ਹੁੰਦੇ ਹਨ ਜਿਹੜੇ ਕਿ ਇਤਿਹਾਸ ਦੇ ਨਾਲ ਜੁੜੇ ਹੁੰਦੇ ਹਨ, ਇਸ ਕਰਕੇ ਉਹਨਾਂ ਦੀ ਥਾਨਕਾਂ ਦੇ ਨਾਲ ਹੀ ਸ਼ਬਦ ਦੀ ਸਮਝ ਪੈਂਦੀ ਹੈ। ਮਹਾਰਾਜ ਨੇ ਕਿਸ ਸਮੇਂ ਇਸ ਘੜੀ ਇਹ ਸ਼ਬਦ ਉਚਾਰਨ ਕੀਤੇ। ਪਰ ਕੁਝ ਲੋਕ, ਕੁਝ ਜਗਿਆਸੂ ਇਹ ਚੀਜ਼ ਨੂੰ ਨਹੀਂ ਮੰਨਦੇ, ਕੁਝ ਲੋਕ, ਕੁਝ ਜਗਿਆਸੂ ਇਹ ਚੀਜ਼ ਨੂੰ ਮੰਨਦੇ ਹਨ। ਆਪਾਂ ਬਹਿਸਬਾਜ਼ੀ 'ਚ ਨਹੀਂ ਪੈਣਾ, ਉਹ ਪਰਮਾਤਮਾ ਦੇ ਹੁਕਮ ਅਨੁਸਾਰ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਜੀ ਜਿਸ ਵੇਲੇ ਇਹ ਸ਼ਲੋਕ ਉਚਾਰਨ ਕੀਤੇ, ਜੇ ਮੋਹਾ ਕਾ ਘਰ ਮੋਹੈ, ਘਰ ਮੋਹਿ ਪਿਤਰੀ ਦੇ। ਮਹਾਰਾਜ ਜੀ ਕਹਿੰਦੇ ਜਿਸ ਤਰ੍ਹਾਂ ਇੱਕ ਭੂਮੀਆਂ ਚੋਰ ਜਿਹੜਾ ਉਹ ਚੋਰੀ ਕਰਦਾ ਕਿਸੇ ਘਰ ਦੇ ਵਿੱਚ, ਉਹ ਚੋਰੀ ਦਾ ਧਨ ਲੈ ਕੇ ਜਾਂਦਾ ਹੈ। ਇਹ ਮਹਾਰਾਜ ਜੀ ਕਹਿੰਦੇ ਉਹੀ ਧਨ ਦੇ ਨਾਲ ਅੱਗੇ ਆਪਣੇ ਪਿੱਤਰਾਂ ਨੂੰ ਦਾਨ ਕਰ ਦੇਵੇ, ਪਿੱਤਰੀ ਦੇ। ਜਿਵੇਂ ਆਪਾਂ ਪਿੱਤਰ ਖਵਾਉਂਦੇ ਹਾਂ ਨਾ, ਅੱਗੇ ਸਰਾਧ ਆ ਜਾਂਦੇ ਹਨ ਮਹੀਨਾ ਡੇਢ ਬਾਅਦ, ਭਾਦਰੋਂ ਦੇ ਐਂਡ ਤੇ ਜਾਂ ਅਗਲੇ ਮਹੀਨੇ ਵਿੱਚ ਸਰਾਧ ਆਰੰਭ ਹੋ ਜਾਂਦੇ ਹਨ। ਤੇ ਮਹਾਰਾਜ ਖੰਡਨ ਕਰਦੇ ਹਨ ਗੁਰੂ ਨਾਨਕ ਮਹਾਰਾਜ ਜੀ। ਦੁਨੀ ਚੰਦ ਰਾਜਾ ਹੋਇਆ, ਜਿਹਦੇ ਘਰ ਬੜਾ ਵੱਡਾ ਸਰਾਧ ਉਹਨੇ ਕੀਤਾ ਦੁਨੀ ਚੰਦ ਰਾਜੇ ਨੇ। ਜਿਸ ਵੇਲੇ ਮਹਾਰਾਜ ਜੀ ਲਾਹੌਰ ਦੀ ਧਰਤੀ ਤੇ ਗਏ, ਲਾਹੌਰ ਦੇ ਵਿੱਚ ਗਏ, ਤੇ ਉਸ ਵੇਲੇ ਦੁਨੀ ਚੰਦ ਰਾਜੇ ਨੇ ਆਪਣੇ ਪਿਤਾ ਦੀ ਸਾਲ ਪੂਰਾ ਹੋਣ ਤੇ ਸਰਾਧ ਕੀਤਾ। ਇਹਨੂੰ ਆਪਾਂ ਸਾਲਾਨਾ ਵੀ ਕਹਿ ਦਿੰਦੇ ਹਾਂ ਨਾ, ਬਰਸੀ ਮਨਾਉਂਦੇ ਆਪਾਂ। ਸਾਡੇ ਮੱਤ ਵਿੱਚ, ਸਿੱਖ ਮੱਤ ਵਿੱਚ ਕੋਈ ਬਰਸੀ ਨਹੀਂ ਹੈ, ਪਰ ਆਪਾਂ ਜਿਹੜੇ ਪੁਰਾਤਨ ਸਾਡੇ ਬਜ਼ੁਰਗ ਕਰਦੇ ਆ ਰਹੇ ਸੀ ਉਹੀ ਵਿਧ ਛੱਡਦੇ ਨਹੀਂ, ਇਸ ਕਰਕੇ ਅਸੀਂ ਸਾਲ ਬਾਅਦ ਬਰਸੀ ਮਨਾਉਂਦੇ ਹਾਂ। ਸਿੱਖੀ ਦੇ ਵਿੱਚ ਗੁਰਸਿੱਖਾਂ ਵਾਸਤੇ ਜਿਸ ਵੇਲੇ ਅੰਤਮ ਅਰਦਾਸ ਹੋ ਜਾਂਦੀ ਹੈ, ਉਸ ਤੋਂ ਬਾਅਦ ਕੋਈ ਬਰਸੀ ਨਹੀਂ ਹੈ, ਕੋਈ ਸਾਲਾਨਾ ਨਹੀਂ ਹੈ। ਇਹ ਹਿੰਦੂ ਮਤ ਅਨੁਸਾਰ ਅਸੀਂ ਕਰਦੇ ਹਾਂ ਬਰਸੀ ਮਨਾਉਣੀ, ਕਿ ਸਾਲ ਮਨੁੱਖ ਰਸਤੇ 'ਚ ਹੀ ਬੈਠਾ ਰਹਿੰਦਾ, ਸਾਲ ਬਾਅਦ ਬਰਸੀ ਮਨਾਈ ਜਾਂਦੀ, ਫਿਰ ਅੱਗੇ ਜਾਂਦਾ। ਉਹਨਾਂ ਦੇ ਕਹਿਣ ਦਾ ਮਤਲਬ ਹੈ। ਪਰ ਮਹਾਰਾਜ ਜੀ ਇਸ ਦਾ ਖੰਡਨ ਕਰਦੇ ਨੇ ਪਾਤਸ਼ਾਹ ਜੀ। ਚਲੋ ਆਪਾਂ ਯਾਦ ਮਨਾ ਸਕਦੇ ਹਾਂ ਵਿਛੜੀ ਰੂਹ ਦੀ, ਅੱਗੇ ਭਲੇ ਵਾਸਤੇ ਕੀ ਬਾਕੀ ਦੇ ਜੀ ਉਹਦੇ ਚਰਨਾਂ ਨਾਲ ਜੁੜੇ ਰਹਿਣ।
ਉਸ ਵਿਛੜੀ ਹੋਈ ਰੂਹ ਤੇ ਉਸੇ ਟਾਈਮ ਹੀ ਚਲੀ ਜਾਂਦੀ ਹੈ ਕਿਸੇ ਸਰੀਰ ਦੇ ਵਿੱਚ। ਉਹ ਸਾਲ ਉਡੀਕਦੀ ਥੋੜ੍ਹਾ ਸਾਨੂੰ ਵੀ ਕਦੋਂ ਪਾਠ ਕਰਾਉਣ ਤੇ ਮੈਂ ਕਿਸੇ ਸਰੀਰ ਵਿੱਚ ਜਾਵਾਂ, ਉਹ ਤੇ ਨਾਲ ਦੀ ਨਾਲ ਸਰੀਰ ਚੋਂ ਨਿਕਲ ਜਾਂਦੀ ਹੈ ਰੂਹ। ਇਹ ਪਿਆਰਿਓ, ਅੱਗੇ ਉਹਨੂੰ ਕੋਈ ਜਗ੍ਹਾ ਮਿਲ ਜਾਂਦੀ ਹੈ, ਜਿਵੇਂ ਉਹਦੇ ਕਰਮਾਂ ਦਾ ਲੇਖੇ ਦੀ ਪੰਡ ਹੁੰਦੀ ਹੈ ਤਾਂ ਉਹ ਭੁਗਤਾਨ ਹੁੰਦਾ, ਉਹਨੂੰ ਕੋਈ ਜੂਨ ਮਿਲਦੀ ਹੈ। ਤੇ ਨਹੀਂ ਗੁਰਸਿੱਖ ਪਿਆਰੇ ਜਿਹੜਿਆਂ ਨੂੰ ਉਹਨਾਂ ਦਾ ਤਾਂ ਲੇਖਾ ਜੋਖਾ ਹੀ ਪਾੜ ਦਿੱਤਾ ਜਾਂਦਾ। ਜਿਹੜੇ ਜਪਣ ਵਾਲਿਆਂ ਨੂੰ, ਜਿਨ੍ਹਾਂ ਦਾ ਮਨ ਨਿਰਮਲ ਹੋ ਜਾਂਦਾ ਹੈ, ਉਹਨਾਂ ਵਾਸਤੇ ਕੋਈ ਲੇਖਾ ਨਹੀਂ, ਉਹ ਨਾਮ ਦਾ ਧਨ ਲੈ ਕੇ ਜਾਂਦੇ ਹਨ। ਤੇ ਮਹਾਰਾਜ ਜੀ ਗਏ, ਕਿਉਂਕਿ ਮਹਾਰਾਜ ਜੀ ਬੇਦੀ ਬਣਦੀ ਸੀ ਜਦੋਂ ਜਾਂਦੇ ਸੀ ਨਾ ਕਿਤੇ, ਉਹਨਾਂ ਨੂੰ ਪਤਾ ਹੁੰਦਾ ਸੀ ਅੱਗੇ ਕਿਹਦਾ ਉਧਾਰ ਕਰਨਾ ਸਤਿਗੁਰੂ ਨੂੰ। ਤੇ ਇੱਥੇ ਦੁਨੀ ਚੰਦ ਰਾਜੇ ਨੇ ਬੜਾ ਵੱਡਾ ਇਕੱਠ ਕੀਤਾ, ਬੜੇ ਦੂਰ ਦੂਰ ਤੋਂ ਪੰਡਤ ਬ੍ਰਾਹਮਣ ਬੁਲਾਏ, ਬੜੀ ਸਭਾ ਬੁਲਾਈ ਬ੍ਰਾਹਮਣਾਂ ਦੀ, ਵੱਡੇ ਵੱਡੇ ਬ੍ਰਾਹਮਣ ਆਏ। ਕਾਹਦੇ ਵਾਸਤੇ? ਉਹਦੇ ਪਿਰਾ ਪਿਓ ਦੀ ਸਾਲਾਨਾ ਸਰਾਧ, ਜਿਹੜਾ ਜਿਹਨੂੰ ਕਹਿੰਦੇ ਨੇ ਵੱਡਾ ਸਰਾਧ ਕੀਤਾ, ਪੁਰਾਤਨ ਸਮਿਆਂ 'ਚ ਲੋਕ ਕਰਦੇ ਹੁੰਦੇ ਸੀ। ਹੁਣ ਤਾਂ ਆਪਾਂ ਸਾਲ ਬਾਅਦ ਕਰਦੇ ਹਾਂ, ਲੋਕ ਜਿਹੜੇ ਕਰਦੇ ਹਨ ਮੰਨਦੇ ਹਨ ਇਸ ਚੀਜ਼ ਨੂੰ, ਪਰ ਉਦੋਂ ਜਿਹੜੇ ਰਾਜੇ ਸੀ ਨਾ, ਰਾਜੇ ਵੱਡੇ ਵੱਡੇ, ਉਹ ਵੱਡਾ ਸਰਾਧ ਉਲੀਕਦੇ ਸੀ, ਜਿਹਦੇ ਵਿੱਚ ਦੂਰ ਦੂਰ ਤੱਕ ਬੁਲਾਵੇ ਭੇਜਦੇ ਸੀ। ਪੰਡਤ ਬ੍ਰਾਹਮਣ ਲੋਕ ਬੁਲਾਏ ਜਾਂਦੇ ਸੀ, ਸਭਾ ਬਿਠਾਈ ਜਾਂਦੀ ਸੀ ਤੇ ਚੌਂਕੀ ਤੇ ਭੋਜਨ ਛਕਾਇਆ ਜਾਂਦਾ ਸੀ ਕਿ ਪ੍ਰੋਹਤ ਜਿਹੜੇ ਸਨ, ਜੇ ਉਹ ਖੁਸ਼ ਹੋ ਜਾਣਗੇ ਬ੍ਰਾਹਮਣ ਤੇ ਸਾਡੇ ਪਿੱਤਰ ਖੁਸ਼ ਹੋ ਜਾਣਗੇ। ਤੇ ਮਹਾਰਾਜ ਜੀ ਅੱਜ ਖੰਡਨ ਕਰਦੇ ਹਨ, ਦੇਖੋ ਜਵਾਬ ਦਿੰਦੇ ਹਨ ਸਤਿਗੁਰੂ ਜੀ। ਇਹ ਉਹ ਲਾਹੌਰ ਦੀ ਧਰਤੀ ਤੇ ਗਏ, ਜਦੋਂ ਇਹਨੂੰ ਪਤਾ ਲੱਗਾ ਦੂਨੀ ਚੰਦ ਰਾਜੇ ਨੂੰ ਕਿ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੋਲਬਾਲਾ ਸੀ, ਦੂਰ ਤੱਕ ਮਹਾਰਾਜ ਦਾ ਪ੍ਰਚਾਰ ਸੀ, ਤੇ ਪਤਾ ਲੱਗਾ ਤੇ ਸੁਨੇਹਾ ਭੇਜਿਆ ਰਾਜੇ ਨੇ ਦੂਨੀ ਚੰਦ ਨੇ ਕਿ ਮੇਰੇ ਪਿਤਾ ਦਾ ਮਹਾਰਾਜ ਸਰਾਧ ਹੈ, ਤੁਸੀਂ ਵੀ ਦਰਸ਼ਨ ਦਿਓ, ਭੋਜਨ ਪਾਨ ਕਰਨਾ ਕਰੋ। ਤੇ ਮਹਾਰਾਜ ਜੀ ਤੇ ਖੰਡਨ ਕਰਨਾ ਸੀ, ਸਤਿਗੁਰੂ ਜੀ ਕਿਤੇ ਭੋਜਨ ਵਾਸਤੇ ਲਾਲਚ ਵਾਸਤੇ ਥੋੜ੍ਹਾ ਗਏ ਸੀ। ਤੇ ਮਹਾਰਾਜ ਜਦੋਂ ਪਹੁੰਚੇ ਰਾਜ ਦੇ ਵਿੱਚ, ਇਹ ਬੜਾ ਵੱਡਾ ਖੱਤਰੀ ਸੀ, ਰਾਜਿਆਂ ਦੀ ਤਰ੍ਹਾਂ ਸੀ। ਤੇ ਦੇਖਿਆ ਕਿ ਬਹੁਤ ਬ੍ਰਾਹਮਣ ਬੈਠੇ ਹੋਏ ਹਨ, ਭੋਜਨ ਛਕਾਇਆ ਜਾ ਰਿਹਾ, ਉਹ ਭਗਤ ਹੋ ਰਹੀ ਹੈ, ਬੜੀ ਬੜਾ ਇਕੱਠ ਹੈ। ਤੇ ਮਹਾਰਾਜ ਜੀ ਨੇ ਪੁੱਛਿਆ, ਉਸ ਵੇਲੇ ਸੇਠ ਨੂੰ ਪੁੱਛਿਆ ਦੁਨੀ ਚੰਦ ਜੀ ਨੂੰ, ਕਹਿੰਦੇ ਭਾਈ ਇਹ ਕੀ ਕੀਤਾ ਹੈ, ਬਹੁਤ ਇਕੱਠ ਕੀਤਾ ਹੋਇਆ, ਬੜੇ ਬ੍ਰਾਹਮਣ ਬੈਠੇ ਹੋਏ ਹਨ, ਕੀ ਗੱਲ ਹੈ? ਤੇ ਮਹਾਰਾਜ ਜੀ ਨੂੰ ਜਵਾਬ ਦਿੰਦਾ ਸੇਠ, ਕਹਿੰਦਾ ਮਹਾਰਾਜ ਸਤਿਗੁਰੂ ਜੀ ਮੇਰੇ ਪਿਤਾ ਦਾ ਸਰਾਧ ਹੈ, ਇਸ ਕਰਕੇ ਪੰਡਤਾਂ ਨੂੰ ਬ੍ਰਾਹਮਣਾਂ ਨੂੰ ਭੋਜਨ ਪਾਣ ਕਰਾਇਆ ਜਾ ਰਿਹਾ ਹੈ। ਜਿੰਨੀ ਸਾਡੇ ਪ੍ਰੋਹਤ ਕਹਿੰਦੇ ਹਨ, ਬ੍ਰਾਹਮਣ ਲੋਕ ਕਹਿੰਦੇ ਹਨ ਕਿ ਜੇ ਇਹਨਾਂ ਨੂੰ ਛਕਾਈਏ ਤੇ ਪਿੱਤਰਾਂ ਨੂੰ ਜਾ ਕੇ ਪਹੁੰਚਦਾ ਭੋਜਨ। ਤੇ ਪਾਤਸ਼ਾਹ ਜੀ ਹੱਸ ਪਏ ਗੁਰੂ ਨਾਨਕ ਮਹਾਰਾਜ ਜੀ। ਤੇ ਮਹਾਰਾਜ ਜੀ ਸਵਾਲ ਕਰਦੇ ਹਨ ਉੱਥੇ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਫਿਰ ਕਹਿੰਦੇ ਦੁਨੀ ਚੰਦ ਜੀ, ਤੁਹਾਡੇ ਪਿਤਾ ਨੇ ਛਕ ਲਿਆ ਇਸ ਰਾਤ, ਕਿ ਭੋਜਨ ਛਕ ਲਿਆ ਤੁਹਾਡੇ ਪਿਤਾ ਜੀ ਨੇ? ਤੇ ਕਹਿੰਦਾ ਹਾਂ ਛਕ ਲਿਆ, ਉਹ ਤਾਂ ਬੈਠੇ ਛਕ ਰਹੇ ਹਨ, ਜੇ ਛਕਦੇ ਹਨ ਤੇ ਸਾਡੇ ਪਿਤਾ ਵੀ ਛਕ ਰਹੇ ਹਨ। ਮਹਾਰਾਜ ਜੀ ਕਹਿੰਦੇ ਉਹ ਤਾਂ ਤਿੰਨ ਦਿਨ ਹੋ ਗਏ ਨੇ ਭੁੱਖਾ ਬੈਠਾ, ਤਿੰਨ ਦਿਨ ਹੋ ਗਏ ਹਨ। ਜਿਹੜਾ ਕਿ ਬਘਿਆੜ ਦੀ ਜੂਨ ਦੇ ਵਿੱਚ ਜਿਵੇਂ ਰਿੱਛ ਦਾ ਆਧਾਰ ਕੀਤਾ ਸੀ ਨਾ ਮਹਾਰਾਜ ਨੇ, ਇਸੇ ਤਰ੍ਹਾਂ ਬਘਿਆੜ ਦਾ ਆਧਾਰ ਕੀਤਾ। ਕਹਿੰਦੇ ਤਿੰਨ ਦਿਨ ਦਾ ਭੁੱਖਾ ਏ, ਇਸ ਇੰਨੇ ਯੋਜਨ ਦੂਰ ਇੰਨੇ ਕੋਹ ਤੇ ਚਲਾ ਜਾ, ਐਸ਼ ਦਿਸ਼ਾ ਵਿੱਚ ਚਲਾ ਜਾਈ, ਉੱਥੇ ਇੱਕ ਝਾੜੀ ਦੇ ਵਿੱਚ ਬਘਿਆੜ ਬੈਠਾ ਹੈ, ਜਿਹੜਾ ਤਿੰਨ ਦਿਨ ਦਾ ਭੁੱਖਾ ਬੈਠਾ ਹੈ, ਉਹਨੂੰ ਕਿਸੇ ਭੋਜਨ ਨਹੀਂ ਮਿਲਿਆ, ਉਹ ਭੁੱਖ ਨਾਲ ਤੜਫ ਰਿਹਾ, ਤੂੰ ਇੱਥੇ ਭੋਜਨ ਛਕਾਈ ਜਾ ਰਿਹਾ ਹੈ। ਦੇਖੋ ਦੁਬਿਧਾ 'ਚ ਫਸ ਗਿਆ ਉਹਦੇ ਵਿੱਚ ਦੁਨੀ ਚੰਦ, ਪਰ ਉਹ ਸਮੇਂ ਉਹ ਭੋਜਨ ਛਕਾਉਂਦਾ ਰਿਹਾ। ਜਦੋਂ ਸਾਰੀ ਸਭਾ ਉੱਠੀ, ਕਿਉਂਕਿ ਬ੍ਰਾਹਮਣਾਂ ਨੇ ਭੋਜਨ ਛਕ ਲਿਆ, ਕੰਮ ਕਾਰ ਨਿਬੇੜ ਕੇ ਮਹਾਰਾਜ ਦੇ ਚਰਨਾਂ ਵਿੱਚ ਫਿਰ ਆ ਗਿਆ। ਮਹਾਰਾਜ ਜੀ ਮੈਨੂੰ ਦੱਸੋ ਮੇਰਾ ਪਿਤਾ ਕਿੱਥੇ ਹੈ? ਮਹਾਰਾਜ ਜੀ ਹੱਸ ਪਏ, ਫਿਰ ਕਹਿੰਦੇ ਐਂ ਕਰ, ਆ ਭੋਜਨ ਲੈ ਜਾ, ਪ੍ਰਸ਼ਾਦਾ ਲੈ ਜਾ, ਲੰਗਰ ਲੈ ਜਾ, ਇੰਨੇ ਦੂਰ ਇਸ ਦਿਸ਼ਾ 'ਚ ਜਾ, ਇੱਕ ਝਾੜੀ ਹੋਏਗੀ, ਉਹ ਝਾੜੀ ਦੇ ਵਿੱਚ ਇੱਕ ਦੇਖੋ ਉੱਥੇ ਬੈਠਾ ਤੇਰਾ ਪਿਤਾ, ਉਹਨੂੰ ਜਾ ਕੇ ਭੋਜਨ ਛਕਾਇਆ। ਬਘਿਆੜ ਦੀ ਜੂਨ 'ਚ ਬਘਿਆੜ ਬੈਠਾ ਸਾਹਮਣੇ ਤੇ ਡਰ ਪਿਆ। ਦੁਨੀ ਚੰਦ ਕਹਿੰਦਾ ਮਹਾਰਾਜ ਜੀ ਮੈਂ ਜੇ ਬਘਿਆੜ ਦੇ ਸਾਹਮਣੇ ਜਾਵਾਂਗਾ ਉਹਨੇ ਥੋੜ੍ਹਾ ਪਛਾਣਨਾ ਕਿ ਮੇਰਾ ਪੁੱਤਰ ਹੈ, ਉਹ ਤਾਂ ਮੈਨੂੰ ਖਾ ਜਾਵੇਗਾ, ਮੈਨੂੰ ਪੈ ਜਾਵੇਗਾ, ਕਿਸ ਤਰ੍ਹਾਂ ਹੋਵੇਗਾ? ਤੇ ਮਹਾਰਾਜ ਜੀ ਕੁਝ ਲਿਖਾਰੀ ਟੀਕਾਕਾਰ ਲਿਖਦੇ ਹਨ ਕਿ ਮਹਾਰਾਜ ਨੇ ਕਿਹਾ ਜਾ ਭਾਈ ਚਲਾ ਜਾ, ਤੂੰ ਦਰਸ਼ਨ ਪਾਏ ਹਨ, ਜੇ ਤੇਰੇ ਦਰਸ਼ਨ ਕਰੇਗਾ ਉਹਨੂੰ ਪਿਛਲਾ ਜਨਮ ਯਾਦ ਆ ਜਾਵੇਗਾ। ਤੂੰ ਸੰਗਤ ਕੀਤੀ ਹੈ, ਦਰਸ਼ਨ ਪਾਏ ਹਨ ਸਾਡੇ, ਤੂੰ ਜਾ ਚਲਾ ਜਾ, ਜੋ ਜੋ ਤੇਰੇ ਦਰਸ਼ਨ ਕਰੇਗਾ ਉਹ ਵੀ ਸੰਗਤ ਕਰ ਲੇਗਾ, ਇਸ ਕਰਕੇ ਉਹਨੂੰ ਪਿਛਲਾ ਜਨਮ ਗਿਆਤ ਆ ਜਾਏਗਾ, ਯਾਦ ਆ ਜਾਏਗਾ, ਜਾ ਚਲਾ ਜਾ ਭੋਜਨ ਲੈ ਕੇ। ਇਸ ਤਰ੍ਹਾਂ ਮਹਾਰਾਜ ਜੀ ਨੇ ਦੇਖੋ ਭੇਜਿਆ। ਦੁਨੀ ਚੰਦ ਪਹੁੰਚਿਆ, ਉਸੇ ਦਿਸ਼ਾ ਦੇ ਵਿੱਚ ਜਾ ਰਿਹਾ ਹੈ। ਅੱਗੇ ਝਾੜੀ 'ਚ ਦੇਖਿਆ ਇੱਕ ਬਘਿਆੜ ਬੈਠਾ ਹੈ, ਭੁੱਖ ਦੇ ਨਾਲ ਤੜਫਦਾ ਹੋਇਆ। ਇਹ ਸਤਿਗੁਰਾਂ ਦੇ ਹੁਕਮ ਅਨੁਸਾਰ ਜਾ ਕੇ ਜਦੋਂ ਤੱਕਿਆ, ਉਹਨੇ ਬਘਿਆੜ ਨੇ ਉੱਧਰ ਦੇਖਿਆ ਤੇ ਉਹਦੇ ਦਿਮਾਗ ਦੇ ਵਿੱਚ ਦੇਖੋ ਪਿਛਲਾ ਜਨਮ ਚੇਤੇ ਆ ਗਿਆ ਕਿ ਮੇਰਾ ਪੁੱਤਰ ਹੈ। ਸਾਹਮਣੇ ਭੋਜਨ ਰੱਖਿਆ, ਪਰੋਸਿਆ, ਜਦੋਂ ਉਹਨੇ ਛਕਿਆ, ਛਕਣ ਸਾਰ ਮਹਾਰਾਜ ਦੀ ਬਿਧ ਸੀ ਹੈ, ਉਹਨੂੰ ਪਿਛਲਾ ਜਨਮ ਚੇਤੇ ਆ ਗਿਆ, ਉਹ ਉਹਦੀ ਮੁਕਤੀ ਕੀਤੀ ਮਹਾਰਾਜ ਨੇ। ਭੋਜਨ ਛਕਣ ਸਾਰ ਉਹ ਉਸ ਦੇਹ ਦੇ ਵਿੱਚੋਂ ਛੁੱਟ ਗਿਆ ਸੀ। ਮਹਾਰਾਜ ਜੀ ਕਹਿੰਦੇ ਜਿਸ ਵੇਲੇ ਭੋਜਨ ਛਕੇਗਾ ਉਹ ਸਰੀਰ ਤਿਆਗ ਜੇਗਾ। ਭੋਜਨ ਛਕਣ ਤੋਂ ਬਾਅਦ ਉਹਦਾ ਇਸ ਇਸ ਜਨਮ ਦੇ ਵਿੱਚੋਂ ਉਧਾਰ ਹੋ ਜਾਵੇਗਾ, ਅਸੀਂ ਉਹਦਾ ਉਧਾਰ ਕਰਦੇ ਹਾਂ। ਇਸੇ ਤਰ੍ਹਾਂ ਮਹਾਰਾਜ ਜੀ ਦੀ ਬਚਨਾਂ ਅਨੁਸਾਰ ਜਦੋਂ ਉਧਾਰ ਹੋ ਗਿਆ, ਉਹ ਬਘਿਆੜ ਜਿਹੜਾ ਸੀ ਭੋਜਨ ਛਕਿਆ ਰੱਜ ਕੇ ਤੇ ਮਿਰਤੂ ਹੋ ਗਿਆ, ਸਰੀਰ ਛੱਡ ਗਿਆ ਤੇ ਘਰ ਆਇਆ ਭੱਜਿਆ ਪੈਜਾ ਮੂਲਾ ਜਾਣ ਕੇ ਕਹਿੰਦਾ ਦੁਨੀ ਚੰਦ ਮਹਾਰਾਜ ਦੇ ਪੈਰਾਂ ਤੇ ਢਹਿ ਪਿਆ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਚਰਨਾਂ ਤੇ ਮਾਫੀ ਮੰਗਦਾ, ਮਹਾਰਾਜ ਜੀ ਮੈਂ ਤਾਂ ਐਵੇਂ ਭੁਲੇਖੇ ਦੇ ਵਿੱਚ, ਵਹਿਮ ਦੇ ਵਿੱਚ ਕਰਮ ਕਾਂਡ ਕਰਦਾ ਰਿਹਾ, ਬ੍ਰਾਹਮਣ ਬੁਲਾ ਬੁਲਾ ਕੇ ਭੋਜਨ ਛਕਾਉਂਦਾ ਰਿਹਾ, ਕੀ ਮੇਰਾ ਪਿਤਾ ਤਾਂ ਬਹੁਤ ਵੱਡਾ ਪ੍ਰਤਾਪੀ ਮਹਾਂਪੁਰਸ਼ਾਂ ਦੇ ਉਹ ਦਰਸ਼ਨ ਕਰਦਾ ਸੀ, ਉਹਨਾਂ ਨੂੰ ਗਿਆਨ ਸੀ, ਜੂਨੀ ਕਿਸ ਕਰਕੇ ਉਹਨਾਂ ਨੇ ਪਾਈ? ਤੇ ਮਹਾਰਾਜ ਨੇ ਦੱਸਿਆ ਵੀ ਗੁਰੂ ਨਾਨਕ ਪਾਤਸ਼ਾਹ ਨੇ, ਕਹਿੰਦੇ ਜੂਨੀ ਉਹਨੂੰ ਤਾਂ ਮਿਲੀ, ਭਾਵੇਂ ਉਹ ਭਗਤੀ ਕਰਦੇ ਸੀ, ਠੀਕ ਸੀ, ਮਹਾਂਪੁਰਸ਼ਾਂ ਦਾ ਸੰਗ ਕਰਦੇ ਸੀ, ਪਰ ਕਹਿੰਦੇ ਜਿਸ ਵੇਲੇ ਉਹਨਾਂ ਦੀ ਮਿਰਤੂ ਹੋਈ ਨਾ, ਅਖੀਰਲੇ ਸਾਹਾਂ ਤੇ ਸੀ, ਨਾਲ ਦੇ ਗਵਾਂਢੀਆਂ ਦੇ ਘਰ ਮਾਸ ਪੱਕਦਾ ਪਿਆ ਸੀ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਹਨ, ਕਹਿੰਦੇ ਉਹਦੀ ਵਾਸ਼ਨਾ ਸੀ ਨਾ ਜਿਹੜੀ ਮੱਛੀ ਦਾ ਮੀਟ ਪੱਕਦਾ ਸੀ ਮਾਸ, ਉਹਦੀ ਸੰਗਲ ਦੇਖ ਕੇ ਉਹਦੇ ਮਨ ਦੇ ਵਿੱਚ ਮਨ ਦੇ ਵਿੱਚ ਤ੍ਰਿਸ਼ਨਾ ਜਾਗ ਪਈ ਕਿ ਨਾਲ ਦੇ ਘਰ ਤੋਂ ਵਾਸ਼ਨਾ ਆ ਰਹੀ ਸੀ, ਉਧਰ ਮਨ ਚਲਾ ਗਿਆ, ਮਨ ਨਿਕਲ ਕੇ ਸਰੀਰ ਚੋਂ ਚਲਾ ਗਿਆ, ਉਧਰ ਉਹਦੇ ਸਾਹ ਪੂਰੇ ਹੋ ਗਏ, ਮਿਰਤ ਹੋ ਗਈ। ਇਸ ਕਰਕੇ ਮਾਸ ਵੱਲ ਧਿਆਨ ਜਾਣ ਕਰਕੇ ਉਹਨੂੰ ਬਘਿਆੜ ਦੀ ਜੂਨੀ ਪਾਣੀ ਪਈ ਕਿ ਮਾਸ ਖਾਣ ਵਾਲਾ ਜੀਵ ਬਣ ਗਿਆ, ਪਸ਼ੂ ਬਣਨਾ ਪਿਆ, ਬਘਿਆੜ ਦੀ ਜੂਨੀ ਪਾਣੀ ਪਈ। ਇਹ ਕਾਰਨ ਹੈ ਅੰਤ ਵੇਲੇ ਉਹਨੇ ਭਗਵਾਨ ਨੂੰ, ਪਰਮਾਤਮਾ ਦੇ ਨਾਮ ਨੂੰ ਛੱਡ ਕੇ ਉਹਦੀ ਵਾਸ਼ਨਾ ਜਿਹੜੀ ਸੀ ਨਾ, ਮਨ ਸੀ ਜਿਹੜਾ ਸਰੀਰ ਨੂੰ ਛੱਡ ਕੇ ਉੱਧਰ ਪਹੁੰਚ ਗਿਆ ਸੀ। ਤੇ ਜਦੋਂ ਕੋਈ ਮਰਦਾ, ਮਹਾਰਾਜ ਜੀ ਕਹਿੰਦੇ ਜਦੋਂ ਸਰੀਰ ਤਿਆਗਦਾ, ਵਾਸ਼ਨਾ ਦੇ ਨਾਲ ਜਿੱਧਰ ਮਨ ਚਲਾ ਜਾਏ ਉਵੇਂ ਦੀ ਜੂਨ ਪ੍ਰਾਪਤ ਹੁੰਦੀ ਹੈ। ਇਹ ਬਾਣੀ ਦੇ ਵਿੱਚ ਲਿਖਿਆ, ਕਿਉਂਕਿ ਜੇ ਨਾਮ ਦੇ ਵੱਲ ਧਿਆਨ ਰਹੇ, ਪਰਮੇਸ਼ਰ ਵੱਲ ਧਿਆਨ ਜੋੜ ਕੇ ਮਰਦਾ ਮਨੁੱਖ, ਭਾਵੇਂ ਸਾਰੀ ਜ਼ਿੰਦਗੀ ਪਾਪ ਕਰੀ ਜਾਏ, ਅੰਤ ਵੇਲੇ ਜੇ ਪਰਮੇਸ਼ਰ ਯਾਦ ਆ ਜਾਵੇ ਨਾ, ਪਰ ਆਉਂਦਾ ਨਹੀਂ ਹੈ, ਬੜੀ ਕੋਸ਼ਿਸ਼ ਕਰਨੀ ਪੈਂਦੀ ਹੈ, ਕਿਉਂਕਿ ਮੈਲਾ ਮਨ ਕਿੱਥੇ ਉੱਧਰ ਜਾਂਦਾ, ਧੀਆਂ ਪੁੱਤਰਾਂ ਵੱਲ ਭੱਜਦਾ ਕਿ ਯਾਰ ਅਖੀਰਲੇ ਸਾਹ ਹਨ, ਮੇਰਾ ਪੁੱਤਰ ਕੀ ਕਰਦਾ ਹੋਏਗਾ, ਮੇਰਾ ਪਰਿਵਾਰ ਕਿਸ ਤਰ੍ਹਾਂ ਚੱਲੇਗਾ, ਮਾਇਆ ਕਿਹਨੂੰ ਕਹਿ ਕੇ ਜਾਵਾਂ, ਇਸ ਚੀਜ਼ਾਂ ਵੱਲ ਧਿਆਨ ਜਾਂਦਾ ਤੇ ਉਸ ਵੇਲੇ ਜਾਨ ਨਿਕਲ ਜਾਂਦੀ ਹੈ। ਕਿਤੇ ਧਿਆਨ ਜਾਂਦਾ ਉਹ ਤੇ ਪਹਿਲੋਂ ਜੇ ਵਿਧੀ ਅਨੁਸਾਰ ਜੀਵਾ ਜਪਦੀ ਰਹੇ, ਭਜਨ ਬੰਦਗੀ ਹੋਏ ਤਾਂ ਉਧਰ ਧਿਆਨ ਜਾਏ, ਪਤਾ ਲੱਗ ਜਾਏ ਵੀ ਇਹ ਤੇ ਸੰਸਾਰ ਝੂਠ ਹੈ, ਫਿਰ ਤਾਂ ਧਿਆਨ ਉੱਥੇ ਜੁੜਿਆ ਰਹਿੰਦਾ ਮਨ, ਫਿਰ ਮਰਦੇ ਵਕਤ ਵੀ ਉਹਦੇ ਚਰਨਾਂ ਵਿੱਚ ਹੀ ਰਹਿੰਦਾ, ਫਿਰ ਸਰੀਰ ਨਹੀਂ ਧਾਰਨ ਕਰਨੇ ਪੈਂਦੇ। ਪਰ ਨਹੀਂ ਜਾਂਦਾ, ਜੇ ਚਲਾ ਵੀ ਜਾਏ ਨਾ ਕਿਸੇ ਦਾ ਪਿਆਰੇ, ਉਹਨੂੰ ਅੱਗੇ ਮਾੜੀ ਜੂਨ ਦੀ ਪ੍ਰਾਪਤੀ ਨਹੀਂ ਹੁੰਦੀ। ਮਹਾਰਾਜ ਦੇ ਨਾਮ ਦੇ ਨਾਲ ਮਨ ਜੁੜ ਜਾਵੇ ਜਾਂਦੇ ਵਾਰੀ ਤੇ ਉਹਦਾ ਉਹਦਾ ਪਾਰ ਉਤਾਰਾ ਹੋ ਜਾਂਦਾ। ਫਲ ਬੜਾ ਵੱਡਾ ਨਾਮ ਦਾ, ਇੱਕ ਸਕਿੰਟ ਇੱਕ ਸਾਹ ਦਾ ਵੀ ਵੱਡਾ ਫਲ ਮਿਲਦਾ। ਦੇਖੋ ਜਾਂਦੇ ਵਕਤ ਵੀ ਵਾਹਿਗੁਰੂ ਰਾਮ ਚੇਤੇ ਆ ਗਿਆ ਤਾਂ ਦੇਖੋ ਮਨ ਜੇ ਉੱਥੇ ਹਾਜ਼ਰ ਰਿਹਾ ਫਿਰ ਮਾੜੀ ਜੂਨ ਵਿੱਚ ਨਹੀਂ ਜਾਵੇਗੀ, ਉਹ ਆਤਮਾ ਨੂੰ ਅਮਰ ਕਰ ਦਿੰਦਾ। ਇਹ ਨਾਮ ਦੀ ਸ਼ਕਤੀ ਹੈ, ਤਾਕਤ ਹੈ ਇੰਨੀ ਵੱਡੀ। ਤੇ ਮਹਾਰਾਜ ਜੀ ਦੇ ਕੋਲ ਬੇਨਤੀ ਕੀਤੀ, ਮਹਾਰਾਜ ਜੀ ਨੇ ਸਾਰੀ ਵਿਥਿਆ ਸੁਣਾਈ। ਕਹਿੰਦੇ ਦੁਨੀ ਚੰਦ ਜੀ ਇਹ ਕਾਰਨ ਸੀ, ਜੇ ਵਾਸ਼ਨਾ ਦੇ ਵਿੱਚ ਮਨ ਸਰੀਰ ਮਰਦਾ ਨਾ, ਜਦੋਂ ਮਨ ਉੱਥੇ ਪਹੁੰਚ ਜਾਵੇ ਕਿਸੇ ਵਾਸ਼ਨਾ ਵਿੱਚ, ਉਸੇ ਤਰ੍ਹਾਂ ਦੀ ਸਰੀਰ ਮਿਲਦਾ, ਅੱਗੇ ਫਿਰ ਕਹਿੰਦੇ ਫਲ ਮਿਲਦਾ। ਤੇ ਮਹਾਰਾਜ ਨੇ ਖੰਡਨ ਵੀ ਕੀਤਾ, ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਤੇ ਮਹਾਰਾਜ ਜੀ ਕਹਿੰਦੇ ਨੇ ਕੂਆ ਕੂਕਰ ਖਾਈ, ਕਿਹਾ ਹੀ ਹੁੰਦਾ ਕੂਆ ਕੂਕਰ ਹੀ ਖਾਂਦੇ ਹਨ। ਸਰਾਧ ਕਰਦੇ ਆ, ਢੇਰਾਂ ਦੇ ਢੇਰ ਅੰਨ ਪਹੁੰਚਾ ਦਿੰਦੇ ਆ ਗੁਰੂ ਘਰਾਂ ਦੇ ਵਿੱਚ, ਮੰਦਰਾਂ ਵਿੱਚ, ਤੇ ਅੰਦਰੋਂ ਪੁਜਾਰੀ ਜਾ ਕੇ ਬਾਹਰ ਰੱਖ ਦਿੰਦੇ ਹਨ, ਕੂਏ ਕੂਕਰ ਹੀ ਖਾਂਦੇ ਹਨ ਫਿਰ, ਕਿਉਂਕਿ ਇੱਕ ਢਿੱਡ ਥੋੜ੍ਹਾ ਖਾ ਸਕਦਾ, ਇੰਨਾ ਕੁਝ ਇੱਕ ਜਣਾ ਨਹੀਂ ਖਾ ਸਕਦਾ, ਉਹ ਕੂਏ ਕੂਕਰ ਹੀ ਖਾਂਦੇ ਹਨ ਸਭ ਕੁਛ। ਤੇ ਸਾਨੂੰ ਪਰਹੇਜ਼ ਕਰਨਾ ਚਾਹੀਦਾ, ਮੱਤ ਲੈਣੀ ਚਾਹੀਦੀ। ਇਸ ਗੁਰੂ ਦੇ ਬਚਨ ਤੇ ਸੁਣਦੇ ਹੀ ਨਹੀਂ, ਗੁਰੂ ਦੀ ਗੱਲ ਤਾਂ ਅਸੀਂ ਸੁਣੀ ਨਹੀਂ ਇੰਨੇ ਸਾਲ ਤੋਂ, ਫਿਰ ਵੀ ਉਹੀ ਉਹੀ ਵਿਧੀ ਬਣਾਈ ਹੋਈ ਹੈ, ਢੇਰਾਂ ਦੇ ਢੇਰ ਲੰਗਰ ਪਕਾ ਕੇ ਦੁਰਵਰਤੋਂ ਕਰਦੇ ਆ। ਪਿਆਰੋ, ਗਰੀਬਾਂ ਨੂੰ ਛਕਾਇਆ ਕਰੋ, ਕਿਸੇ ਗਰੀਬ ਨੂੰ ਲੋੜ ਹੈ ਉਹਨੂੰ ਸੁੱਕਾ ਰਾਸ਼ਨ ਦਿਆ ਕਰੋ, ਉਹ ਚਾਰ ਦਿਨ ਆਪਣਾ ਭੋਜਨ ਪਕਾ ਕੇ ਖਾ ਲੇ, ਚਾਰ ਦਿਨ ਉਹਦੇ ਪੇਟ ਦੀ ਪਾਲਣਾ ਹੋ ਜੇ, ਇੱਕੋ ਦਿਨ ਥੋੜ੍ਹਾ ਖਾਏਗਾ ਉਹ। ਜੇ ਪੱਕਿਆ ਪਕਾਇਆ ਦੇਵਾਂਗੇ ਉਹ ਇੱਕ ਦਿਨ ਖਰਾਬ ਹੋ ਜਾਏਗਾ। ਚਾਰ ਦਿਨ ਵਾਸਤੇ ਉਹਨੂੰ ਅੰਨ ਦੇ ਆਓ, ਸੁੱਕਾ ਰਸ ਦੇ ਕੇ ਆਓ, ਭੋਜਨ ਦੇ ਕੇ ਆਓ, ਸਬਜ਼ੀ ਦੇ ਆਓ, ਉਹ ਚਾਰ ਦਿਨ ਭੋਜਨ ਛਕ ਲਏ, ਉਹਦਾ ਪਰਿਵਾਰ ਪਲ ਜੇ, ਤੁਹਾਨੂੰ ਸੀਸ ਦੇਗਾ, ਉਹਦਾ ਫਲ ਮਿਲੇਗਾ। ਐਵੇਂ ਦੁਰਵਰਤੋਂ ਕਰਕੇ ਭੋਜਨ ਪਕਾ ਕੇ ਗੁਰੂ ਘਰ ਪਹੁੰਚਾ ਦੇਣਾ ਉਹ ਕਿਸੇ ਕੰਮ ਨਹੀਂ ਹੁੰਦਾ। ਅਸੀਂ ਵੀ ਸੁੱਟਦੇ ਹਾਂ, ਸਾਨੂੰ ਵੀ ਸੁੱਟਣਾ ਪੈਂਦਾ, ਕਿਉਂਕਿ ਕੋਈ ਨਹੀਂ ਖਾਂਦਾ ਉਹਨੂੰ। ਤੇ ਰੋਕੀ ਦਾ ਸੁੱਕਾ ਰਸ ਰਸਤ ਪਾਣੀ ਦਿਆ ਕਰੋ, ਜਿਹੜਾ ਚਾਰ ਦਿਨ ਬੱਚਿਆਂ ਦੇ ਕੰਮ ਆ ਜੇ, ਜਾਂ ਕਿਸੇ ਗਰੀਬ ਦੇ ਕੰਮ ਆ ਜੇ। ਕਿਸੇ ਨੂੰ ਚੱਪਲ ਪਵਾਤੀ, ਕਿਸੇ ਪਾਟੇ ਬਸਤਰ ਵਾਲੇ ਨੂੰ ਬਸਤਰ ਪਵਾ ਦਿਆ ਕਰੋ ਭਾਈ, ਉਹਦਾ ਫਲ ਤੁਹਾਨੂੰ ਮਿਲ ਜਾਵੇਗਾ। ਇਹ ਕਰਮ ਕਾਂਡਾਂ ਦੇ ਕੋਈ ਫਲ ਨਹੀਂ ਹਨ। ਤੇ ਮਹਾਰਾਜ ਨੇ ਦੇਖੋ ਖੰਡਨ ਕਰਤਾ, ਉੱਥੇ ਸ਼ਲੋਕ ਉਚਾਰਨ ਕੀਤਾ, ਸਮਝਾਇਆ, ਕਹਿੰਦੇ ਭਾਈ ਆ ਕਹਿੰਦਾ ਪਰਮੇਸ਼ਰ। ਉਸ ਵੇਲੇ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤੇ। ਸਮੇਂ ਸਮੇਂ ਤੇ ਗੁਰੂ ਨਾਨਕ ਮਹਾਰਾਜ ਜੀ ਵੱਡਿਆ ਸਿੱਖਿਆ, ਉੱਥੇ ਦੁਨੀ ਚੰਦ ਨੂੰ ਉਪਦੇਸ਼ ਨਹੀਂ ਸੀ। ਦੇਖੋ ਇੱਥੇ ਵੀ ਇਕੱਠ ਸੀ, ਇੱਥੇ ਵੀ ਇਕੱਠ ਸੀ, ਪਿੱਛੇ ਵੀ ਦੱਸਿਆ ਨਾ, ਜਿੱਥੇ ਵੀ ਇਕੱਠ ਹੁੰਦਾ ਸੀ ਤੇ ਆਟੋਮੈਟਿਕ ਮਹਾਰਾਜ ਜੀ ਉੱਥੇ ਪਹੁੰਚ ਜਾਂਦੇ ਸੀ। ਅੱਜ ਇੱਥੇ ਵੀ ਇਕੱਠ ਸੀ ਬੜਾ ਵੱਡਾ, ਤੇ ਮਹਾਰਾਜ ਨੇ ਭਰੀ ਸਭਾ ਦੇ ਵਿੱਚ ਖੰਡਨ ਕਰਤਾ। ਉੱਥੇ ਦੁਨੀ ਚੰਦ ਨੂੰ, ਉਹ ਸੇਠ ਨੂੰ, ਰਾਜੇ ਨੂੰ ਉਪਦੇਸ਼ ਬਖਸ਼ਿਆ, ਭਾਈ ਅੱਜ ਤੋਂ ਬਾਅਦ ਭੁੱਖੇ ਦੀ ਸੇਵਾ ਕਰਨੀ ਹੈ, ਕੱਪੜੇ ਪਾਟਿਆਂ ਵਾਲੇ ਨੂੰ ਕੱਪੜੇ ਦੇਣੇ ਹਨ, ਜਿਨ੍ਹਾਂ ਨੇ ਪਹਿਲੋਂ ਹੀ ਚਾਰ ਚਾਰ ਪਾਏ ਹੋਣ ਉਹਨਾਂ ਨੂੰ ਨਹੀਂ ਦੇਣੇ। ਤੇ ਜਿਹੜਾ ਪਹਿਲੋਂ ਹੀ ਕੰਮ ਛੱਡ ਕੇ ਐਵੇਂ ਤੁਰਿਆ ਫਿਰਦਾ ਹੈ, ਉਹਨੂੰ ਕੀ ਦੇ ਕੇ ਫਾਇਦਾ? ਜਿਹੜਾ ਗਰੀਬ ਹੈ, ਜਿਹਦੀ ਜਿਹਨੂੰ ਲੋੜ ਹੈ ਕਿਸੇ ਚੀਜ਼ ਦੀ, ਉੱਥੇ ਅਸੀਂ ਸੇਵਾ ਕਰ ਦਈਏ, ਉਹ ਸੇਵਾ ਦਾ ਫਲ ਸਾਨੂੰ ਜ਼ਰੂਰ ਮਿਲੇਗਾ। ਤੇ ਮਹਾਰਾਜ ਜੀ ਨੇ ਖੰਡਨ ਕੀਤਾ, ਪਾਤਸ਼ਾਹ ਜੀ ਨੇ, ਤੇ ਸ਼ਲੋਕ ਉਚਾਰਨ ਕੀਤਾ, ਜੇ ਮੋਹਾ ਕਾ ਘਰ ਮੋਹੈ ਘਰ ਮੈਂ ਪਿਤਰੀ ਦੇ। ਮਹਾਰਾਜ ਜੀ ਕਹਿੰਦੇ ਜੇ ਚੋਰ ਕਿਸੇ ਘਰ ਵਿੱਚ ਵੜ ਜਾਵੇ ਭੂਮੀਆਂ, ਤੇ ਉਥੋਂ ਸਮਾਨ ਚੁਰਾ ਕੇ ਲੈ ਜੇ, ਧਨ ਚੁਰਾ ਕੇ ਲੈ ਜੇ, ਉਹ ਪਿੱਤਰਾਂ ਨੂੰ ਦਾਨ ਕਰ ਦੇ।
ਅੱਗੇ ਪਿੱਤਰਾਂ ਦਾ ਭੋਜਨ ਛਕਾ ਦੇ ਉਸੇ ਪੈਸੇ ਦਾ। ਤੇ ਮਹਾਰਾਜ ਜੀ ਕਹਿੰਦੇ ਕਿਤੇ ਫਲ ਮਿਲੇਗਾ? ਪੰਡਤ ਭਰ ਵਹਿਮ ਪੈਦਾ ਕਰਦੇ ਸੀ, ਭਰਮ ਪੈਦਾ ਕਰਦੇ ਸੀ। ਤੇ ਮਹਾਰਾਜ ਜੀ ਜਵਾਬ ਦਿੰਦੇ ਨੇ, ਅੱਗੇ ਵਸਤ ਸਿਆਣੀਐ ਪਿੱਤਰੀ ਚੋਰ ਕਰੇ। ਜੇ ਮਹਾਰਾਜ ਜੀ ਕਹਿੰਦੇ ਭੋਜਨ ਉੱਥੇ ਪਹੁੰਚ ਸਕਦਾ ਨਾ ਪਿੱਤਰਾਂ ਕੋਲ, ਫਿਰ ਜਿਹੜੀ ਚੀਜ਼ ਚੁਰਾਈ ਹੋਈ ਨਾ ਕਿਸੇ ਦੇ ਘਰੋਂ, ਉਹ ਵੀ ਪਛਾਣੀ ਜਾਣੀ ਹੈ ਉੱਥੇ। ਮਹਾਰਾਜ ਜੀ ਕਹਿੰਦੇ ਉਹ ਨਹੀਂ ਪਛਾਣ ਆਏਗੀ। ਜੇ ਕਿਸੇ ਦੇ ਪੈਸੇ ਦਾ ਚੁਰਾ ਕੇ ਚੋਰੀ ਕਰਕੇ ਭੋਜਨ ਪਿੱਤਰਾਂ ਨੂੰ ਛਕਾ ਦਾਂਗੇ ਤੇ ਪਿੱਤਰ ਜੇ ਭੋਜਨ ਪਛਾਣ ਲੈਣਗੇ ਆਪਣੇ ਧੀਆਂ ਪੁੱਤਰਾਂ ਦਾ ਅੱਗੇ ਪਹੁੰਚ ਜਾਵੇਗਾ। ਤੇ ਮਹਾਰਾਜ ਜੀ ਕਹਿੰਦੇ ਉਹ ਵਸਤੂ ਵੀ ਸਿਆਣੀ ਜਾਣੀ ਹੈ। ਅੱਗੇ ਵਸਤ ਸਿਆਣੀ ਹੈ ਪਿੱਤਰੀ ਚੋਰ ਕਰੇ। ਕਹਿੰਦੇ ਪਿੱਤਰ ਵੀ ਚੋਰ ਬਣ ਜਾਣਗੇ। ਜੇ ਬੱਚੇ ਚੋਰ ਹਨ, ਪੁੱਤਰ ਚੋਰ ਹੈ, ਧਨ ਚੋਰੀ ਕਰਕੇ ਆਪਣੇ ਪਿੱਤਰਾਂ ਦਾ ਦਾਨ ਕਰਦਾ ਤੇ ਉਹ ਪਿੱਤਰ ਵੀ ਚੋਰ ਬਣ ਜਾਣਗੇ। ਮਹਾਰਾਜ ਜੀ ਕਹਿੰਦੇ ਦਰਗਾਹ ਵਿੱਚ ਪਿੱਤਰ ਨਹੀਂ ਚੋਰ ਬਣਨਗੇ। ਇਹ ਸਵਾਲ ਕਰਦੇ ਨੇ ਮਹਾਰਾਜ ਦੂਨੀ ਚੰਦ ਨੂੰ, ਕਹਿੰਦੇ ਅੱਗੇ ਵਸਤ ਸਿਆਣੀਐ ਪਿੱਤਰੀ ਚੋਰ ਕਰੇ। ਕਹਿੰਦੇ ਪਿੱਤਰਾਂ ਨੂੰ ਫਿਰ ਚੋਰ ਬਣਾਤਾ। ਵੱਡੀਏ ਹੱਥ ਦਲਾਲ ਕੇ ਮੁਸਪੀਏ ਕਰੇ। ਤੇ ਮਹਾਰਾਜ ਜੀ ਕਹਿੰਦੇ ਫਿਰ ਤਾਂ ਦਲਾਲ ਦੇ ਵੀ ਹੱਥ ਵੱਢੇ ਜਾਣਗੇ, ਜਿਹੜਾ ਬ੍ਰਾਹਮਣ ਦਲਾਲੀ ਕਰ ਰਿਹਾ ਨਾ। ਮਹਾਰਾਜ ਜੀ ਕਹਿੰਦੇ ਜਿਹੜੇ ਪ੍ਰੋਹਤ ਦਲਾਲੀ ਕਰ ਰਹੇ ਹਨ, ਗਵਾਹੀ ਭਰ ਰਹੇ ਹਨ ਕਿ ਤੁਹਾਡੇ ਪਿੱਤਰਾਂ ਨੂੰ ਮਿਲਣਗੇ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਪਿੱਤਰ ਛੱਕ ਕੇ ਜਾਂਦਾ, ਬ੍ਰਾਹਮਣ ਪੇਟ ਭਰਦਾ, ਉਹਦੇ ਹੱਥ ਵੀ ਦਰਗਾਹ ਵਿੱਚ ਸਾੜੇ ਜਾਣੇ ਹਨ, ਵੱਢੇ ਜਾਣੇ ਹਨ। ਮਹਾਰਾਜ ਜੀ ਕਹਿੰਦੇ ਵੱਢੀਏ ਹੱਥ ਦਲਾਲ ਕੇ ਮੁਸਪੀਏ ਕਰੇ। ਤੇ ਮਹਾਰਾਜ ਜੀ ਕਹਿੰਦੇ ਫਿਰ ਤਾਂ ਇਹੀ ਬਣਦਾ ਉੱਤਰ ਅੰਸਰ ਇਹੀ ਬਣਦਾ ਕਿ ਦਲਾਲੀ ਕਰਨ ਵਾਲਾ ਜਿਹੜਾ ਬ੍ਰਾਹਮਣ ਹੈ ਉਹਦੇ ਵੀ ਹੱਥ ਵੱਢੇ ਜਾਣਗੇ, ਹੱਥ ਕੁੱਟੇ ਜਾਣਗੇ ਦਰਗਾਹ ਵਿੱਚ। ਨਾਨਕ ਅੱਗੇ ਸੋ ਮਿਲੈ ਸੇ ਖੱਟੇ ਘਾਲੇ ਦੇ। ਮਹਾਰਾਜ ਜੀ ਕਹਿੰਦੇ ਨਹੀਂ, ਸਵਾਲ ਦਾ ਜਵਾਬ ਦਿੰਦੇ ਹਨ ਬਾਦਸ਼ਾਹ ਜੀ ਇੱਥੇ। ਕਹਿੰਦੇ ਨਹੀਂ ਭਾਈ, ਨਾਨਕ ਅੱਗੇ ਸੋ ਮਿਲੇ। ਮਹਾਰਾਜ ਜੀ ਕਹਿੰਦੇ ਸਾਡਾ ਤੇ ਇਹ ਕਹਿਣਾ ਕਿ ਅੱਗੇ ਉਹ ਮਿਲਦਾ ਜੇ ਖੱਟੇ ਘਾਲੇ ਦੇ। ਜੋ ਖੱਟਦਾ ਮਨੁੱਖ ਕਮਾਉਂਦਾ ਉਹੀ ਦਰਗਾਹ ਵਿੱਚ ਉਹਨੂੰ ਭੋਗਣਾ ਪੈਂਦਾ। ਜੋ ਇੱਥੇ ਸੰਸਾਰ ਵਿੱਚ ਖੱਟੀ ਖੱਟਦਾ ਉਹਦਾ ਹਿਸਾਬ ਦੇਣਾ ਪੈਂਦਾ, ਉਹ ਖੱਟੀ ਦਾ ਫਲ ਖਾਣਾ ਪੈਂਦਾ ਭਾਈ। ਮਹਾਰਾਜ ਜੀ ਇਹ ਜਵਾਬ ਦਿੰਦੇ ਹਨ ਦੂਨੀ ਚੰਦ ਨੂੰ ਨਹੀਂ, ਸਾਰੀ ਦੁਨੀਆ ਨੂੰ, ਜਿੰਨੇ ਲੋਕ ਖੜੇ ਆ। ਇਹ ਦੇਖੋ ਮਹਾਰਾਜ ਦਾ ਕੈਸਾ ਤਰੀਕਾ ਸੀ ਗੁਰੂ ਨਾਨਕ ਪਾਤਸ਼ਾਹ ਦਾ। ਉੱਥੇ ਦੁਨੀਆ ਨੂੰ ਉਪਦੇਸ਼ ਦੇਣ ਵਾਸਤੇ ਉਹ ਜਿੱਥੇ ਪਹੁੰਚਦੇ ਉੱਥੇ ਇਕੱਠ ਦੇ ਵਿੱਚ ਉਪਦੇਸ਼ ਦਿੰਦੇ ਕਿ ਇੱਕ ਨਹੀਂ ਉੱਥੇ ਸਾਰਿਆਂ ਨੂੰ ਸਿੱਖਿਆ ਮਿਲ ਸਕੇ। ਇਕੱਠ ਕਰਨ ਦਾ ਇਹੀ ਭਾਵ ਹੁੰਦਾ ਜਦੋਂ ਆਪਾਂ ਕੋਈ ਸਮਾਗਮ ਰੱਖਦੇ ਆ ਨਾ ਗੁਰੂ ਘਰ ਦੇ ਵਿੱਚ, ਚਾਰ ਚਾਰ ਦਿਨ ਦੇ, ਤਿੰਨ ਤਿੰਨ ਦਿਨ ਦੇ, ਉਹਦਾ ਇਹੀ ਭਾਵ ਹੁੰਦਾ ਕਿ ਸਾਰਿਆਂ ਨੂੰ ਪਤਾ ਲੱਗ ਜੇ, ਉੱਥੇ ਬੱਚੇ ਵੀ ਹੋਣ, ਸਰੀਰ ਕਈ ਆਉਂਦੇ ਹਨ।
ਤੇ ਉੱਥੇ ਸਿੱਖਿਆ ਸਾਰਿਆਂ ਨੂੰ ਮਿਲਦੀ, ਜੇ ਇਕੱਲੇ ਬਹਿ ਕੇ ਕਰਾਂਗੇ ਇਕੱਲੇ ਨੂੰ ਮਿਲੇਗੀ। ਇਸ ਕਰਕੇ ਇਕੱਠ ਰੱਖੇ ਜਾਂਦੇ ਹਨ, ਸਭਾ ਰੱਖੀਆਂ ਜਾਂਦੀਆਂ, ਸਮਾਗਮ ਹੁਣ ਰੱਖਦੇ ਹਾਂ ਆਪਾਂ ਕਿ ਸਾਰੀ ਸੰਗਤ ਜੁੜੇਗੀ ਤੇ ਜਿਹੜੀ ਸਿੱਖਿਆ ਮਿਲਣੀ ਹੈ ਸਾਰਿਆਂ ਨੂੰ ਮਿਲੇ। ਉਹਦੇ ਵਿੱਚੋਂ ਜੇ ਚਾਰ ਵੀ ਧਾਰਨ ਕਰਨਗੇ ਇਹ ਚਾਰਾਂ ਦਾ ਭਲਾ ਹੋ ਜਾਵੇ। ਸਾਰੇ ਨਹੀਂ ਧਾਰਨ ਕਰਦੇ, ਜਿਨ੍ਹਾਂ ਨੂੰ ਮੱਤ ਆ ਜਾਂਦੀ ਹੈ ਧਾਰਨ ਕਰ ਲੈਂਦੇ ਨੇ, ਉਹਨਾਂ ਦਾ ਭਲਾ ਹੋ ਜਾਂਦਾ, ਉਹ ਆਤਮਾਵਾਂ ਤਰ ਜਾਂਦੀਆਂ ਹਨ। ਇਸ ਕਰਕੇ ਮਹਾਰਾਜ ਦੀ ਗੁਰੂ ਨਾਨਕ ਦੀ ਸਿੱਖਿਆ ਸੀ, ਇਹ ਸਕੂਲ ਸੀ, ਉਹਨਾਂ ਦਾ ਤਰੀਕਾ ਸੀ ਸਿੱਖਿਆ ਦੇਣ ਦਾ, ਜਿਨ੍ਹਾਂ ਨੇ ਵੱਡੇ ਵੱਡੇ ਪਾਪੀਆਂ ਨੂੰ, ਹੰਕਾਰੀਆਂ ਨੂੰ ਤਾਰ ਕੇ ਚਰਨਾਂ ਵਿੱਚ ਨਿਵਾਤਾ। ਇਹ ਉਹਨਾਂ ਦਾ ਦੇਖੋ ਤਰੀਕਾ ਸੀ ਮਹਾਰਾਜ ਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।